'ਚ ਸੀ ਸਰ ਮੈਂ।
ਉੱਚੀ ਬੋਲੋ।
ਨਸ਼ੇ ਦੀ ਤੋੜ 'ਚ ਸੀ ਸਰ ਮੈਂ ਨਾ ਚੋਕਲੇਟਾਂ ਲੈਤੀਆਂ, ਮੈਂ ਦੌੜ ਗਿਆ ਦੇਖ ਕੇ ਜੀ।
ਤੁਹਾਡਾ ਨਾਮ?
ਮੇਰਾ ਨਾਮ ਸੁਨੀਲ ਕੁਮਾਰ ਜੀ।
ਸੁਨੀਲ ਕੁਮਾਰ ਜੀ, ਕੀ ਹੋਇਆ?
ਇਹ ਅਸੀਂ ਹੁਣ ਇੱਥੇ ਡਿਊਟੀ ਤੇ ਖੜੇ ਹਾਂ, ਨਾਲ ਮੇਰੇ ਆਪਣੇ ਬਲਵਿੰਦਰ ਸਿੰਘ ਸੀ ਏਐਸਆਈ, ਤੇ ਸਾਨੂੰ ਇਹ ਨਾਵਲਟੀ ਵਾਲਿਆਂ ਦਾ ਬੰਦਾ ਆਇਆ ਵਾ, ਉਹ ਕਹਿੰਦਾ ਕਿ ਕੋਈ ਚੋਰ ਫੜਿਆ ਸੀ।
ਅੱਛਾ।
ਤੇ ਅਸੀਂ ਫਿਰ ਉੱਥੇ ਮੌਕੇ ਤੇ ਗਏ ਆ ਤੇ ਵੇਖਿਆ ਤੇ ਇਹਨੂੰ ਫੜ ਕੇ ਰੱਖਿਆ ਸੀ ਉਹਨਾਂ। ਤੇ ਇਹ ਕਹਿੰਦਾ ਕਿ ਚੋਕਲੇਟਾਂ ਚੋਰੀ ਕੀਤੀਆਂ। ਕਿੰਨੀਆਂ? ਤਿੰਨ ਚਾਰ ਤਿੰਨ ਚਾਰ ਚੋਕਲੇਟਾਂ ਕਹਿੰਦਾ ਚੋਰੀ ਕੀਤੀਆਂ।
ਓਏ ਆ ਟੀਕੇ ਲਾਉਣਾ ਤੂੰ?
ਭਾਜੀ, ਇਹ ਨਸ਼ੇ ਦੀ ਤੋੜ ਨਸ਼ੇ ਦੀ ਤੋੜ ਦੇ ਵਿੱਚ ਭਾਜੀ ਗਲਤੀ ਹੋ ਗਈ ਮੇਰੇ ਤੋਂ ਜੀ, ਮੈਂ ਗ- ਜਲੰਧਰੋਂ ਆਇਆ ਜੀ।
ਹੈ? ਨਹੀਂ ਤਾਂ ਤੂੰ ਇਹਨਾਂ ਕੋਲ ਮੰਗ ਕੇ ਲੈਣਾ, ਚੋਰੀ ਕਰਕੇ ਕਿਉਂ ਭੱਜਿਆ ਤੂੰ?
ਭਾਜੀ, ਮੈਂ ਫੜਾਤੀਆਂ ਨਾਲ ਹੀ ਯਾਰ ਭਾਜੀ, ਮੈਂ ਤਾਂ ਦੋ ਮੈਨੂੰ ਡਰ ਗਿਆ ਜੀ।
ਤੂੰ ਤਾਂ ਭੱਜ ਗਿਆ ਉਧਰ।
ਡਰ ਗਿਆ ਜੀ।
ਕ੍ਰਿਸਟਲ ਚੌਕ ਪੈਸੇ ਲਾਇਆ ਇਸਕੋ ਪਕੜ ਕੇ ਕ੍ਰਿਸਟਲ ਚੌਕ ਪੇ। ਤੈਨੂੰ ਕ੍ਰਿਸਟਲ ਚੌਂਕ ਚ ਲੈ ਆਇਆ, ਚੋਰੀ ਕਰਕੇ ਭੱਜਿਆ ਤੂੰ, ਤੈਨੂੰ ਹੁਣ ਛੱਡਣਗੇ?
ਡਰ ਗਿਆ ਜੀ ਭਾਜੀ ਮੈਂ ਜੀ।
ਤੂੰ ਇਹਨਾਂ ਕੋਲ ਮੰਗ ਲੈਂਦਾ ਵੀ ਮੈਨੂੰ ਭੁੱਖ ਲੱਗੀ ਹੈ ਕੁਛ, ਤੈਨੂੰ ਦੇ ਦੇ। ਭੱਜ ਚੋਰੀ ਕਰਨਾ
ਭੁੱਖ ਨਹੀਂ ਭਾਜੀ।
ਤੂੰ ਨ- ਨ- ਨਸ਼ਾ ਕਰਨ ਵਾਸਤੇ ਤੇਰੇ ਕੋਲ ਪੈਸੇ ਕਿੱਥੋਂ ਆਉਂਦੇ ਆ? ਕਿੱਥੋਂ ਦਾ ਤੂੰ ਰਹਿਣ ਵਾਲਾ, ਕਿੱਥੋਂ ਦਾ? ਜਲੰਧਰੋਂ ਆਇਆ ਤੂੰ? ਇੱਥੇ ਕਿੱਥੇ ਰਹਿਣਾ?
ਇੱਥੇ ਭਾਜੀ ਜਲੰਧਰੋਂ ਆਇਆ ਜੀ ਇੱਥੇ ਭਾਜੀ, ਮੈਂ ਦੋਸਤ ਦੇ ਨਾਲ ਆਇਆ ਜੀ ਉਹਦੇ
ਕਿਹੜਾ ਦੋਸਤ? ਕਿਹੜਾ ਤੇਰਾ? ਕਿਹੜੇ ਮਹੱਲੇ 'ਚ ਰਹਿੰਦਾ ਉਹ? ਕਿਹੜੇ ਮਹੱਲੇ 'ਚ ਰਹਿੰਦਾ ਤੇਰਾ ਦੋਸਤ?
ਭਾਜੀ, ਇੱਥੇ ਨਹੀਂ ਰਹਿੰਦਾ ਜੀ, ਮੈਂ ਤਾਂ ਜਲੰਧਰੋਂ ਆਇਆ, ਰਾਮਾ ਮੰਡੀ ਘਰ ਆ।
ਨਾਮ ਕੀ ਤੇਰਾ?
ਮੇਰਾ ਮਨੀਸ਼ ਨਾਮ ਹੈ ਜੀ।
ਹੈਂ?
ਮਨੀਸ਼ ਨਾਮ ਹੈ ਜੀ।
ਕਿੱਥੋਂ ਦਾ ਰਹਿਣ ਵਾਲਾ?
ਜਲੰਧਰ ਦਾ।
ਜਲੰਧਰ ਕਿਹੜੀ ਥਾਂ ਤੇ ਹੈ?
ਰਾਮਾ ਮੰਡੀ ਦਾ।
ਰਾਮਾ ਮੰਡੀ ਦੇ ਰਹਿਣ ਵਾਲਾ। ਇੱਥੇ ਕਿਹਦੇ ਕੋ ਆਇਆ?
ਇੱਥੇ ਸਰ ਗਲਤੀ ਨਾਲ ਮੈਂ ਆ ਗਿਆ ਜੀ, ਬੱਸ ਸਟੈਂਡ ਤੋਂ ਮੈਂ ਇੱਧਰ ਨੂੰ ਆ ਗਿਆ ਜੀ ਤੁਰਦਾ ਤੁਰਦਾ ਜੀ।
ਤੇ ਹੁਣ ਤੇਰੇ ਨਾਲ ਹੋਰ ਕਿੰਨੇ ਜਣੇ ਆਏ ਆ?
ਕੋਈ ਵੀ ਨਹੀਂ ਸੀ, ਮੈਂ ਤਾਂ ਇਕੱਲਾ ਹੀ ਸੀ ਮੈਂ ਜੀ।
ਤੇਰੇ ਸਾਥੀ ਇੱਥੇ ਤੁਰੇ ਫਿਰਦੇ ਹੋਣ ਕਿਤੇ?
ਨਹੀਂ ਹੋਰ ਜੀ, ਮੈਂ ਇਕੱਲਾ ਹੀ ਸੀ, ਪੁੱਛ ਲਓ ਜੀ। ਮੈਂ ਗ- ਗਲਤੀ ਹੋ ਗਈ ਮੇਰੇ ਤੋਂ ਜੀ, ਮੈਂ ਗ- ਅੱਗੇ ਤੋਂ ਭਾਜੀ ਇੱਥੇ ਕਦੇ ਨਹੀਂ ਆਊਂਗਾ।
ਪਹਿਲਾਂ ਕੋਈ ਪਹਿਲਾਂ ਤਾਂ ਨਹੀਂ ਕੋਈ ਚੋਰੀ ਚਾਰੀ ਕੀਤੀ ਇੱਥੇ?
ਨਹੀਂ ਭਾਜੀ ਆਇਆ ਮੈਂ ਜੀ, ਮੈਨੂੰ ਪਤਾ ਵੀ ਨਹੀਂ ਭਾਜੀ, ਮੈਂ ਇੱਥੋਂ ਹੀ ਆਇਆ, ਪਰ ਇੱਥੋਂ ਚਲ ਗਲਤੀ ਹੋ ਗਈ ਮੇਰੇ ਤੋਂ, ਤਾਂ ਕਰਕੇ ਭਾਜੀ ਨਾਲ ਹੀ ਫੜਾ ਦਿੱਤੀ।
ਤਾਂ ਲੋਕਾਂ ਵੱਲੋਂ ਫੜਿਆ ਗਿਆ ਤੇ ਪੁਲਿਸ ਅਧਿਕਾਰੀ ਨੂੰ ਜਿਹੜਾ ਮੌਕੇ ਤੇ ਹੀ ਬੁਲਾ ਲਿਆ ਗਿਆ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਜੀ ਕਿ ਇਹ ਅੰਮ੍ਰਿਤਸਰ ਲਾਰੈਂਸ ਰੋਡ ਦੀ ਘਟਨਾ ਹੈ। ਨੂੰ ਫੜਿਆ ਗਿਆ ਹੈ। ਇਹ ਇੱਥੇ ਜ- ਕੁਟਾਪਾ ਲਾਇਆ ਅਤੇ ਪੁਲਿਸ ਅਧਿਕਾਰੀਆਂ ਨੂੰ ਵੀ ਜਿਹੜਾ ਮੌਕੇ ਤੇ ਬੁਲਾ ਲਿਆ ਗਿਆ ਹੈ।
ਹੈ, ਉੱਚੀ ਬੋਲ ਥੋੜਾ। ਉੱਥੇ ਲੈ ਜਾਂਦੇ ਆ, ਉੱਥੇ ਹੈ, ਉੱਥੇ ਆ ਜਾ ਯਾਰ। ਉੱਚੀ ਬੋਲੋ।
ਮਨੀਸ਼।
ਮਨੀਸ਼, ਕਿੱਥੋਂ ਆਏ ਹੋ?
ਸਰ, ਜਲੰਧਰ ਤੋਂ ਗਲ-
ਜਲੰਧਰ ਤੋਂ। ਕੀ ਹੋਇਆ ਕੀ ਇੱਥੇ?
ਸਰ, ਮੈਂ ਚੋਕ ਨਸ਼ੇ ਦੀ ਤੋੜ 'ਚ ਸੀ ਸਰ ਮੈਂ।
ਉੱਚੀ ਬੋਲੋ।
ਨਸ਼ੇ ਦੀ ਤੋੜ 'ਚ ਸੀ ਸਰ ਮੈਂ ਨਾ ਚੋਕਲੇਟਾਂ ਲੈਤੀਆਂ, ਮੈਂ ਦੌੜ ਗਿਆ ਦੇਖ ਕੇ ਜੀ ਉਹਨਾਂ ਨੂੰ।
ਅੱਛਾ, ਕਿੰਨੀਆਂ ਚੋਕਲੇਟ? ਡੱਬਾ ਸੀ ਵੱਡਾ?
ਨਹੀਂ ਨਹੀਂ ਸਰ, ਤਿੰਨ ਚਾਰ ਚੋਕਲੇਟਾਂ ਸੀ।
ਤਿੰਨ ਚਾਰ ਚੋਕਲੇਟਾਂ।
ਹਾਂਜੀ।
ਤੇ ਆ ਟੀਕੇ ਲਾਉਣਾ?
ਆਹ ਲਾਉਣਾ ਠੀਕ ਹੈ।
ਸਰ, ਗਲਤੀ- ਹਾਂਜੀ, ਗਲਤੀ, ਹਾਂਜੀ, ਨਸ਼ੇ ਦੀ ਤੋੜ ਦੇ ਵਿੱਚ ਕਰਕੇ ਸਰ ਮੇਰੇ ਤੋਂ ਆ
ਟੀਕੇ ਟੀਕੇ ਕਿਉਂ ਲਾਉਂਦੇ ਅਸੀਂ?
ਸਰ, ਗਲਤੀ ਹੋ ਗਈ ਜੀ, ਨਸ਼ਾ ਜੀ।
ਨਹੀਂ, ਵੈਸੇ ਟੀਕੇ ਆਪਾਂ ਕਿੰਨੀ ਦੇਰ ਤੋਂ ਲਾਉਂਦੇ ਪਏ?
ਦਵਾਈ ਮੇਰੀ ਦਵਾਈ ਮੇਰੇ ਛੇ ਸੱਤ ਮਹੀਨੇ ਤੋਂ ਸਰ ਗਲਤੀ ਅ, ਹੋਏ। ਪਹਿਲਾਂ ਮੈਂ ਕੰਮ ਕਾਰ ਕਰਦਾ ਸਰ ਜੀ।
ਅੱਛਾ।
ਅ, ਗਲਤੀ ਹੋ ਗਈ।
ਕਿਹੜਾ ਕੰਮ ਕਰਦਾ ਸੀ ਪਹਿਲੇ?
ਪਹਿਲਾਂ ਕੋਰੀਅਰ ਦਾ ਕੰਮ ਕਰਦਾ ਸਰ।
ਲੱਗਦਾ ਕਿ ਟੀਕੇ ਲਾਣੇ ਜਾਇਜ਼ ਵਾ? ਜਵਾਨੀ ਮਿੱਟੀ ਹੋਣੀ ਤੁਹਾਡੀ।
ਕੀ ਇਹਦੀ ਉਮਰ ਹੈ?
ਉਮਰ ਤੇਰੀ ਛੋਟੀ ਜਿੰਨੀ ਹੈ, ਹੁਣ ਕਿੰਨੀ ਬਦਨਾਮੀ ਹੋਣੀ ਹੈ।
ਸਰ ਗਲਤੀ ਹੋ ਗਈ ਜੀ, ਮੈਂ ਕੋਈ ਨਹੀਂ ਕਹਿ ਸਕਦਾ ਜੀ।
ਤੁਹਾਡਾ ਨਾਮ?
ਮੇਰਾ ਨਾਮ ਸੁਨੀਲ ਕੁਮਾਰ ਜੀ।
ਸੁਨੀਲ ਕੁਮਾਰ ਜੀ, ਕੀ ਹੋਇਆ?
ਇਹ ਅਸੀਂ ਹੁਣ ਇੱਥੇ ਡਿਊਟੀ ਤੇ ਖੜੇ ਹਾਂ, ਨਾਲ ਮੇਰੇ ਆਪਣੇ ਬਲਵਿੰਦਰ ਸਿੰਘ ਸੀ ਏਐਸਆਈ, ਤੇ ਸਾਨੂੰ ਇਹ ਨਾਵਲਟੀ ਵਾਲਿਆਂ ਦਾ ਬੰਦਾ ਆਇਆ ਵਾ, ਉਹ ਕਹਿੰਦਾ ਕਿ ਕੋਈ ਚੋਰ ਫੜਿਆ ਸੀ।
ਅੱਛਾ।
ਤੇ ਅਸੀਂ ਫਿਰ ਉੱਥੇ ਮੌਕੇ ਤੇ ਗਏ ਆ ਤੇ ਵੇਖਿਆ ਤੇ ਇਹਨੂੰ ਫੜ ਕੇ ਰੱਖਿਆ ਸੀ ਉਹਨਾਂ। ਤੇ ਇਹ ਕਹਿੰਦਾ ਕਿ ਚੋਕਲੇਟਾਂ ਚੋਰੀ ਕੀਤੀਆਂ। ਕਿੰਨੀਆਂ? ਤਿੰਨ ਚਾਰ ਤਿੰਨ ਚਾਰ ਚੋਕਲੇਟਾਂ ਕਹਿੰਦਾ ਚੋਰੀ ਕੀਤੀਆਂ।
ਕੀ ਲੱਗਦਾ ਹੈ?
ਤੇ ਆਹ ਵੇਖੋ, ਇਹ ਟੀਕਾ ਵੀ ਇਹ ਤੋਂ ਬਰਾਮਦ ਹੋਇਆ ਵਾ।
ਲੱਗਦਾ ਕਿ ਟੀਕੇ ਲੱਗੇ ਦੇ ਵਿੱਚ ਇਹਨੇ ਆ?
ਹਾਂ, ਇਹ ਨਸ਼ੇ ਦੇ ਵਿੱਚ ਹੀ ਆ ਜੀ, ਨਸ਼ੇ ਦੇ ਵਿੱਚ ਹੀ ਕੀਤਾ ਇਹਨੇ ਤੋੜ 'ਚ ਹੀ।
ਤੋੜ ਦੇ ਵਿੱਚ।
ਹੁਣ ਕੀ ਕਾਰਵਾਈ ਕਰਦੇ?
ਇਹ ਹੁਣ ਜੀ ਥਾਣੇ ਫੋਨ ਕੀਤਾ ਸਿਵਲ ਲਾਈਨ ਤੇ ਉੱਥੋਂ ਆਉਂਦੇ ਮੁਲਾਜ਼ਮ, ਅਗਲੀ ਕਾਰਵਾਈ ਉਹਨਾਂ ਕਰਨੀ ਫਿਰ।
ਠੀਕ।
ਹਾਂਜੀ।
ਕੀ ਹੋਇਆ ਕੀ ਇੱਥੇ?
ਸਰ, ਮੈਂ ਚੋਕ ਨਸ਼ੇ ਦੀ ਤੋੜ ਤੇ ਸੀ ਸਰ ਮੈਂ।
ਉੱਚੀ ਬੋਲੋ।
ਨਸ਼ੇ ਦੀ ਤੋੜ ਤੇ ਸੀ ਸਰ, ਮੈਂ ਨਾ ਚੋਕਲੇਟਾਂ ਲੈਤੀਆਂ, ਮੈਂ ਦੌੜ ਗਿਆ ਵੇਚ ਕੇ ਜੀ।
ਅੱਛਾ, ਕਿੰਨੀਆਂ ਚੋਕਲੇਟ? ਡੱਬਾ ਸੀ ਵੱਡਾ?
ਨਹੀਂ ਨਹੀਂ ਸਰ, ਤਿੰਨ ਚਾਰ ਚੋਕਲੇਟਾਂ ਸੀ।
ਤਿੰਨ ਚਾਰ ਚੋਕਲੇਟਾਂ। ਤੇ ਆ ਟੀਕੇ ਲਾਉਣਾ?
ਆਹ ਲਾਉਣਾ ਟੀਕੇ।
ਹਾਂਜੀ, ਗਲਤੀ ਹਾਂਜੀ, ਨਸ਼ੇ ਦੀ ਤੋੜ ਦੇ ਵਿੱਚ ਕਰਕੇ ਸਰ ਮੇਰੇ ਤੋਂ।
ਟੀਕੇ ਟੀਕੇ ਕਿਉਂ ਲਾਉਂਦੇ ਅਸੀਂ?
ਸਰ, ਗਲਤੀ ਹੋ ਗਈ, ਨਸ਼ਾ ਜੀ।
ਨਹੀਂ, ਵੈਸੇ ਟੀਕੇ ਆਪਾਂ ਕਿੰਨੀ ਦੇਰ ਤੋਂ ਲਾਉਂਦੇ ਪਏ?
ਦਵਾਈ ਮੇਰੇ ਛੇ ਸੱਤ ਮਹੀਨੇ ਤੋਂ ਸਰ, ਗਲਤੀ ਅ, ਹੋਏ। ਪਹਿਲਾਂ ਮੈਂ ਕੰਮ ਕਾਰ ਕਰਦਾ ਸਰ।
ਅੱਛਾ।
ਗਲਤੀ।
ਕਿਹੜਾ ਕੰਮ ਕਰਦਾ ਸੀ ਪਹਿਲੇ?
ਪਹਿਲਾਂ ਕੋਰੀਅਰ ਦਾ ਕੰਮ ਕਰਦਾ।
ਲੱਗਦਾ ਕਿ ਟੀਕੇ ਲਾਣੇ ਜਾਇਜ਼ ਵਾ? ਜਵਾਨੀ ਮਿੱਟੀ ਹੋਣੀ ਤੁਹਾਡੀ।
ਕੀ ਇਹਦੀ ਉਮਰ ਹੈ?
ਉਮਰ ਤੇਰੀ ਛੋਟੀ ਜਿੰਨੀ ਹੈ, ਹੁਣ ਕਿੰਨੀ ਬਦਨਾਮੀ ਹੋਣੀ ਹੈ।